ਮਾਛੀਵਾੜਾ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਛੇ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਨਗਰ ਕੌਂਸਲ ਅ, ਮੈਂਬਰ ਨੇ ਉਹ ਜੇਤੂ ਕਰਾਰ ਦਿੱਤੇ ਗਏ ਨੇ। ਆਖਿਰਕਾਰ ਇਹ ਕੀ ਮਾਮਲਾ ਹੈ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਮਾਛੀਵਾੜਾ ਸਾਹਿਬ ਦੇ ਨਗਰ ਕੌਂਸਲ ਚੋਣਾਂ ਸੰਬੰਧੀ ਵੱਖ-ਵੱਖ ਪਾਰਟੀਆਂ ਦੇ ਅਠਾਹਠ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਸਨ, ਜਿਨ੍ਹਾਂ ਚੋਂ ਚੋਣ ਅਧਿਕਾਰੀ ਰੁਪਿੰਦਰ ਕੌਰ ਨੇ ਇਹਨਾਂ ਦਸਤਾਵੇਜ਼ਾਂ ਦੀ ਜਾਂਚ ਉਪਰੰਤ ਕਈ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ। ਰੱਦ ਹੋਣ ਵਾਲੇ ਉਮੀਦਵਾਰਾਂ ਵਿੱਚ ਜ਼ਿਆਦਾਤਰ ਕਾਂਗਰਸੀ, ਅਕਾਲੀ ਤੇ ਭਾਜਪਾ ਦੇ ਆਗੂਆਂ ਦੇ ਨਾਮ ਸ਼ਾਮਲ ਨੇ। ਤਾਂ ਜਾਣਕਾਰੀ ਦੇ ਮੁਤਾਬਕ ਮਾਛੀਵਾੜਾ ਦੇ ਪੰਦਰਾਂ ਵਾਰਡਾਂ ਚੋਂ ਛੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਨਾਂ ਮੁਕਾਬਲੇ ਜੇਤੂ ਕਰਾਰ ਦਿੱਤੇ ਗਏ ਨੇ। ਤਾਂ ਇਸ ਦੇ ਵਿੱਚ ਵਾਰਡ ਨੰਬਰ ਇੱਕ ਤੋਂ ਆਪ ਉਮੀਦਵਾਰ ਪ੍ਰਕਾਸ਼ ਕੌਰ, ਵਾਰਡ ਨੰਬਰ ਦੋ ਤੋਂ ਨਗਿੰਦਰ ਸਿੰਘ ਮੱਕੜ ਅਤੇ ਇਸ ਤਰ੍ਹਾਂ ਹੀ ਕ੍ਰਮਵਾਰ ਸਾਰੇ ਉਮੀਦਵਾਰ ਛੇ ਦੇ ਛੇ ਜਿਹੜੇ ਨੇ ਉਹ ਜੇਤੂ ਕਰਾਰ ਦਿੱਤੇ ਗਏ ਨੇ, ਜਦ ਕਿ ਬਾਕੀ ਹੁਣ ਅੱਠ ਵਾਰਡ, ਜਿਸ ਵਿੱਚ ਵਾਰਡ ਨੰਬਰ ਤਿੰਨ, ਚਾਰ, ਪੰਜ, ਨੌਂ, ਦਸ, ਬਾਰਾਂ ਤੇ ਤੇਰਾਂ ਵਿੱਚ ਮੁਕਾਬਲਾ ਹੁਣ ਦੇਖਣ ਨੂੰ ਮਿਲੇਗਾ।
ਵੋਟਾਂ ਪਾ- ਵੋਟਾਂ ਪੈਣੀਆਂ ਨੇ, ਅਸੀਂ ਵੋਟਾਂ ਨਹੀਂ ਪਾਉਣ ਦੇਣੀਆਂ।
ਤੁਹਾਡੇ ਤੁਹਾਡੇ ਕਾਗਜ਼ ਤੁਹਾਡੇ ਕਾਗਜ਼ ਰਿਜੈਕਟ ਕਰ ਦਿੱਤੇ ਗਏ, ਕੀ ਕਹੋਗੇ?
ਮੈਂ ਸਾਰੇ ਮਾਛੀਵਾੜੇ ਨੂੰ ਅਪੀਲ ਕਰਦੀ ਹਾਂ ਕਿ ਮੈਂ ਧਰਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜ਼ੀ ਬੈਠਣਾ ਪਵੇ ਮਾਛੀਵਾੜੇ ਦੇ ਵਿੱਚ। ਮੈਂ ਪੰਜ ਵਾਰ ਦੀ ਜਿੱਤੀ ਹੋਈ ਐਮਸੀ ਹਾਂ, ਕੌਂਸਲਰ ਹਾਂ, ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ, ਠੀਕ ਹੈ?
ਇਹਨਾਂ ਨੇ ਕੀ ਕਾਗਜ਼
ਜੇ ਵੋਟਾਂ ਜੇ ਵੋਟਾਂ ਪੈਣਗੀਆਂ, ਮੈਂ ਵੋਟਾਂ ਕਦੀ ਵੀ ਨਹੀਂ ਪਾਉਣ ਦਿਆਂਗੀ।
ਇਹਨਾਂ ਨੇ ਆਬਜੈਕਸ਼ਨ ਦੱਸਿਆ ਹੀ ਕੋਈ ਨਹੀਂ।
ਇਹਨਾਂ ਨੇ ਕੋਈ ਆਬਜੈਕਸ਼ਨ ਨਹੀਂ ਦੱਸਿਆ। ਇੰਨਾ ਕੁੱਤਾ ਪ੍ਰਸ਼ਾਸਨ ਹੈ। ਚਲੋ।
ਤੁਹਾਡੇ ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ? ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ?
ਦੇਖੋ, ਸਾਡੇ ਜਿਹੜੇ ਰਿਜੈ- ਕਾਗਜ਼ ਰਿਜੈਕਟ ਕੀਤੇ ਗਏ ਨੇ ਤਾਂ ਇਹ ਆ ਕੇ ਤੁਹਾਨੂੰ ਦੱਸਣ ਦਾ ਤੇ ਸਹੀ ਨਾ ਵੀ ਆਹ ਤੁਹਾਡੇ ਤੇ ਆਬਜੈਕਸ਼ਨ ਆ। ਬਿਨਾਂ ਸਾਨੂੰ ਕੋਈ ਨੋਟਿਸ, ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ। ਛੇ ਨੰਬਰ ਤੋਂ ਮੈਂ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਆ, ਮੈਂ ਖੁਦ ਇਲੈਕਸ਼ਨ ਲੜ ਰਿਹਾ ਆ ਔਰ ਮੇਰੇ ਤੇ ਮੇ- ਸਾਰੇ ਮੇਰੇ ਪੇਪਰ ਬਿਲਕੁਲ ਸਹੀ ਭਰੇ ਭਰੇ ਗਏ ਨੇ, ਵਕੀਲ ਦੇ ਥਰੂ ਭਰੇ ਗਏ ਨੇ। ਉਹਦੇ ਬਾਵਜੂਦ ਵੀ ਇਹਨਾਂ ਨੇ ਬਿਨਾਂ ਨੋਟਿਸ, ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਿਆ ਆ, ਮੋਬਾਈਲ ਨੰਬਰ ਲਿਖਿਆ ਆ, ਸਾਨੂੰ ਕੋਈ ਵੀ ਫੋਨ ਨਹੀਂ ਆਇਆ। ਅਸੀਂ ਚਾਰ ਵਜੇ ਇੱਥੇ ਆਏ ਆ, ਕਹਿੰਦੇ ਜੀ ਪੰਜ ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, ਦੋ ਘੰਟੇ ਤੋਂ ਸਾਨੂੰ ਪੰਜ ਮਿੰਟ, ਪੰਜ ਮਿੰਟ, ਪੰਜ ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ, ਇਕੱਲਾ ਝਾੜੂ। ਮਤਲਬ ਜਿੱਥੇ ਵੀ ਦੇਖਦੇ ਨੇ, ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ।
ਹੁਣ ਤੁਹਾਡਾ ਕੀ ਐਕਸ਼ਨ ਹੋਵੇਗਾ? ਤੁਹਾਡੀ ਕੀ ਕਾਰਵਾਈ ਹੋਵੇਗੀ?
ਐਕਚੁਅਲੀ ਅਸੀਂ ਕੋ- ਕੋਰਟ ਜਾਵਾਂਗੇ ਜੀ, ਅਸੀਂ ਕੋਰਟ ਜਾਵਾਂਗੇ, ਕੋਰਟ ਦੇ ਦਰਵਾਜ਼ਾ ਖੜਕਾਵਾਂਗੇ। ਅਸੀਂ ਹੁਣ ਜਿਹੜਾ ਰੋਡ ਆ ਰੋਡ ਰੋਡ ਆ ਜਾ ਕੇ ਜਾਮ ਕਰਾਂਗੇ। ਔਰ ਅੱਜ ਤੱਕ ਪੱਚੀ ਸਾਲਾਂ ਦੇ ਵਿੱਚ ਤੁਸੀਂ ਦੇਖੋ, ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ, ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ? ਅ ਚਲੋ ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਆ, ਪਰ ਉਹ ਪੰਜ ਵਾਰੀ ਦੇ ਕੈਂਡੀਡੇਟ ਨੇ, ਜਿ- ਜੇਤੂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਗਏ ਕਾਂਗਰਸ ਦੇ। ਇਹ ਤਾਂ ਸ਼ਰੇਆਮ ਧੱਕਾ ਜੀ ਆਪਦਾ। ਇਹ ਤਾਂ ਭਗਵੰਤ ਮਾਨ ਹਾਏ ਹਾਏ।
ਹਾਂਜੀ,
ਗਿੱਲ ਸਾਹਿਬ, ਤੁਹਾਡਾ ਕੀ ਐਕਸ਼ਨ ਹੋਇਆ? ਕੀ ਇਹ- ਕਿੰਨੇ ਕਾਗਜ਼ ਰਿਜੈਕਟ ਕਰਤੇ ਗਏ ਆ?
ਇਹ ਜੀ ਤਕਰੀਬਨ ਪੰਜਾਹ ਪਰਸੈਂਟ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਕੈਂਡੀਡੇਟ ਹੀ ਡਿਕਲੇਅਰ ਕੀਤਾ ਇਹਨਾਂ ਨੇ, ਉਹਦੇ ਪੇਪਰੇ ਕਲੀਅਰ ਕੀਤੇ ਆ। ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਧੱਕਾ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਦੇ ਵਿੱਚ ਹੋਇਆ। ਤੇ ਸਾਰੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੋਂ ਪਰਮਜੀਤ ਢਿੱਲੋਂ ਸਾਹਿਬ ਇੱਥੇ ਖੜੇ ਨੇ, ਬੀਜੇਪੀ ਦੇ ਇੱਥੇ ਹੈਗੇ ਨੇ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇੱਥੇ ਹੈਗੀ ਹੈ। ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ। ਸਾਨੂੰ ਕੁਝ ਸਮਾਂ ਮਿਲਣ ਦਿੱਤਾ ਜਾਵੇ ਅੱਗੇ ਅਸੀਂ ਉਹ ਫੈਸਲਾ ਲੈ ਸਕੀਏ। ਤੇ ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਹੁਣ ਹਾਈ ਕੋਰਟ ਦੇ ਗੇੜੇ ਕੱਢੂਗੀ। ਬਿਲਕੁਲ। ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਜਿਹੜੀ ਗਲਤੀ ਕੀਤੀ ਹੈ, ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ। ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਦੇ।
ਗਿੱਲ ਸਾਹਿਬ, ਤੁਹਾਡਾ ਆਪਣੇ ਢਿੱਲੋਂ ਸਾਹਿਬ, ਸ੍ਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਵਾ ਇਹ ਕਿ ਕਿਹਦਾ
ਦੇਖੋ, ਇਹ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ, ਅੱਜ ਉਹਨਾਂ ਨੇ ਪੰਜਾਹ ਪਰਸੈਂਟ ਉਮੀ ਜਿਤਾ ਲਏ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ, ਵਿੱਚ ਉਹਦੇ ਇਹੋ ਜਿਹੇ ਕਾਉਂਸਲਰ ਨੇ ਜਿਹੜੇ ਕਈ ਪੰਜ ਪੰਜ ਵਾਰ, ਕਈ ਦੋ ਦੋ ਵਾਰ ਬਣੇ ਨੇ, ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ, ਇਸ ਵਾਰ ਉਹਨੇ ਰਿਜੈਕਟ ਉਹਨੇ। ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਇਹੋ ਜਿਹਾ ਕਦੇ ਕੁਝ ਨਹੀਂ ਹੋਇਆ ਸੀ, ਪਰ ਇਹ ਸ਼ਰੇਆਮ ਧੱਕਾ ਹੋਇਆ। ਪੰਜਾਹ ਪਰ ਉਹਨਾਂ ਨੂੰ ਡਰ ਸੀ ਵੀ ਐਤਕੀ ਉਹਨਾਂ ਤੋਂ ਜਿੱਤ ਨਹੀਂ ਹੋਣਾ। ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਖਾਸ ਕਰ ਮਾਛੀਵਾੜਾ ਸਾਹਿਬ ਦੇ ਲੋਕਾਂ ਨਾਲ ਧੱਕਾ ਹੋਇਆ। ਜਿਹੜਾ ਸਾਡਾ ਵੋਟ ਦਾ ਅਧਿਕਾਰ ਆ ਉਹ ਵੀ ਖੋਹ ਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਇਹ ਕਤ ਕੀਤਾ ਗਿਆ। ਤੁਸੀਂ ਆਪ ਦੇਖੋ, ਪੰਜ ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ, ਸਾਢੇ ਸੱਤ ਦੇ ਕਰੀਬ ਸਮਾਂ ਹੋ ਗਿਆ, ਹੁਣ ਉਹ ਵੀ ਚੋਰੀ ਛੁਪੇ ਲਿਸਟਾਂ ਲਾ ਗਏ। ਉਹਦੇ ਵਿੱਚ ਵੀ ਉਹ ਕੈਂਡੀਡੇਟ, ਮੈਂ ਤਾਂ ਇਹ ਹੈਰਾਨ ਆ, ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕੌਂਸਲਰ ਸਾਹਿਬ ਸਨ ਜਿਹੜੇ ਪੰਜ ਵਾਰ ਕੌਂਸਲਰ ਬਣ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰੇ, ਉਸੇ ਘਰ 'ਚ ਰਹਿੰਦੇ ਨੇ। ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ, ਉਹ ਉੱਥੇ ਹੀ ਰਹਿ ਰਿਹਾ, ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਐਤਕੀ ਉਹਦੇ ਕਾਗਜ਼ ਰਿਜੈਕਟ ਕਰਤੇ। ਸ਼ਰੇਆਮ ਧੱਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰ ਰਹੀਆਂ, ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ।
ਹੁਣ ਬਾਕੀ ਚੋਣਾਂ ਲੜੋਗੇ ਤੁਸੀਂ ਜਿਹੜੇ ਬਾਕੀ ਤੇ ਸਹੀ ਕਾਗਜ਼ ਪਏ ਹੋਏ?
ਇਹਦੇ ਬਾਰੇ ਫੈਸਲਾ ਜਿਹੜਾ, ਕਿਉਂਕਿ ਅਸੀਂ ਸਮੁੱਚੀਆਂ ਟੀਮਾਂ ਬੈਠੀਆਂ ਨੇ, ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ, ਕਿਉਂਕਿ ਇਹ ਦੇਖੋ, ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿੱਲ ਜੀ ਵੱਲੋਂ ਵੀ ਆਰਓ ਤੇ ਤਾਂ ਐਕਸ਼ਨ ਆਉਣਾ ਹੀ ਆਉਣਾ, ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ ਨਹੀਂ ਹੋਊਗੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ, ਸੋਚਾਂਗੇ, ਆਪਣੀ ਹਾਈ ਕਮਾਂਡਾਂ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸ ਦਾਂਗੇ।
ਹਾਂਜੀ, ਆਪਣਾ ਨਾਮ ਤੇ ਅਹੁਦਾ ਦੱਸਿਓ।
ਕਸਤੂਰੀ ਲਾਲ ਮਿੰਟੂ ਜੀ, ਸੀਨੀਅਰ ਵਾਈਸ ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਅੱਜ ਜੋ ਧੱਕੇਸ਼ਾਹੀ ਹੋਈ ਆ ਮਾਛੀਵਾੜਾ ਸਾਹਿਬ ਦੇ ਵਿੱਚ, ਕੀ ਹੁਣ ਤੁਸੀਂ ਗਾਹਾਂ ਐਕਸ਼ਨ ਲੈ ਰਹੇ ਹੋ ਇਹਦੇ ਤੇ?
ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮਾਛੀਵਾੜਾ ਸ਼ਹਿਰ 'ਚ ਵੋਟਰਾਂ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੀ ਆ, ਉਹਨਾਂ ਨੇ ਔਰੰਗਜ਼ੇਬ ਦੀ ਯਾਦ ਨੂੰ ਤਾਜ਼ਾ ਕਰਤਾ।
ਐਕਸ਼ਨ ਤਾਂ ਹੁਣ ਇਹ ਆ ਵੀ ਸਾਰਾ ਸ਼ਹਿਰ ਤਰਾਹ ਤਰਾਹ ਕਰ ਰਿਹਾ, ਸਾਰਾ ਏਰੀਆ ਤਰਾਹ ਤਰਾਹ ਕਰ ਰਿਹਾ। ਤਿੰਨਾਂ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲ੍ਹ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਅਰਦਾਸ ਕਰਕੇ ਦਸ ਵਜੇ ਸ਼ਹਿਰ 'ਚ ਮਾਰਚ ਕੱਢਾਂਗੇ। ਇਕੱਠੇ ਹੋ ਕੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਕੁ ਧੱਕਾ ਕਰ ਸਕਦੀ ਹੈ ਇਹ ਤੋਂ ਵੱਧ ਵੀ। ਦੇਖੋ, ਡੈਮੋਕ੍ਰੇਸੀ ਦਾ ਅੱਜ ਗਲਾ ਘੁੱਟਿਆ ਗਿਆ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦ ਸਰਕਾਰਾਂ ਹੋਂਦ ਚ ਆਈਆਂ, ਕਦੇ ਵੀ ਕਿਸੇ ਪਾਰਟੀ ਨੇ ਅਜਿਹਾ ਕੰਮ ਨਹੀਂ ਤਾਂ ਕੀਤਾ। ਸਾਡੀ ਕਾਂਗਰਸ ਪਾਰਟੀ ਨੇ ਵੀ ਇੰਨੇ ਸਾਲ ਰਾਜ ਕੀਤਾ, ਮਜਾਲ ਕਿਆ ਕਿਸੇ ਦੇ ਇੱਕ ਵੀ ਕਾਗਜ਼ ਰਿਜੈਕਟ ਕੀਤਾ ਹੋਵੇ। ਇਹਦਾ ਇਲੈਕਸ਼ਨ ਆ, ਇਲੈਕਸ਼ਨ ਫੇਅਰ ਹੋਣਾ ਚਾਹੀਦਾ ਦਾ। ਇਹਦਾ ਜਿੱਤ ਦਮ ਹੁੰਦਾ ਉਹ ਜਿੱਤਦਾ, ਪਰ ਆਹ ਤਾਂ ਬਹੁਤ ਮਾੜੀ ਘਟਨਾ ਆ। ਮੇਰੇ ਖਿਆਲ 'ਚ ਇਹਨੂੰ ਜਿੰਨਾ ਨਿੰਦ ਲਈਏ ਉਹ ਉਹ ਥੋੜੀ ਆ। ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਕੇ
ਕੱਲ੍ਹ ਨੂੰ ਇਹੋ ਜਿਹਾ ਫੈਸਲਾ ਵੀ ਲਿਆ ਜਾ ਸਕਦਾ ਵੀ ਸਾਰੀ ਪਾਰਟੀਆਂ ਆਪਣੇ ਕਾਗਜ਼ ਚੱਕ ਸਕਦੀਆਂ ਨੇ?
ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ। ਬਾਕੀ ਹਾਈ ਕੋਰਟ ਜ਼ਰੂਰ ਜਾਣਗੀਆਂ ਸਾਰੀਆਂ ਪਾਰਟੀਆਂ। ਹਾਈ ਕੋਰਟ 'ਚ ਅਸੀਂ ਆਰਓ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ। ਬਾਕੀ ਬਿਲਕੁਲ ਮੈਂ ਲੱਗਦਾ ਵੀ ਆਪਾਂ ਸੌ ਪਰਸੈਂਟ ਕਾਮਯਾਬ ਹੋਵਾਂਗੇ ਇਹ 'ਚ ਅਸੀਂ।
ਠੀਕ ਹੈ।